ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜੋ ਬੋਲੇ
ਮੈਂ ਕਿਹਾ ਤੁਰ ਪਏ ਆ।
ਜੋ ਬੋਲੇ ਸੋ
ਆਪਾਂ ਕਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ।
ਹਾਂਜੀ ਮੈਡਮ ਜੀ, ਅੱਜ ਪਿੰਡ ਕੱਚਾ ਪੱਕਾ ਵਿਖੇ ਪਹੁੰਚੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਕੱਚਾ ਪੱਕਾ ਵਿੱਚ ਇੱਕ ਤਾਂ ਨਿਊ ਕਮੇਟੀ ਲਗਾਈ ਹੋਈ ਆ ਔਰ ਦੂਸਰਾ ਚੌਦਾਂ ਅਪ੍ਰੈਲ ਵਾਲੇ ਦਿਨ ਸਾਡੇ ਔਰਤਾਂ ਦੇ ਮੁਕਤੀਦਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਹੈ। ਉਹਨਾਂ ਨੂੰ ਸੰਬੰਧਿਤ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਤਰਨਤਾਰਨ ਦੇ ਵਿੱਚ ਸਤਾਰਾਂ ਤਰੀਕ ਵਾਲੇ ਦਿਨ ਕੱਢੀ ਜਾ ਰਹੀ ਆ। ਸੋ ਪਿੰਡ-ਪਿੰਡ ਦੇ ਵਿੱਚ ਆ ਕੇ ਲੋਕਾਂ ਨੂੰ ਔਰ ਸਾਡੇ ਸਮਾਜ ਨੂੰ ਔਰ ਖਾਸ ਕਰਕੇ ਸਾਡੇ ਸਮਾਜ ਵਿੱਚ ਜਿਹੜੀਆਂ ਰਹਿੰਦੀਆਂ ਵੂਮਨਸ ਨੇ, ਉਹਨਾਂ ਨੂੰ ਅਵੇਅਰਨੈਸ ਕਰਨ ਵਾਸਤੇ, ਜਾਗਰੂਕ ਕਰਨ ਵਾਸਤੇ ਇਹ ਪਿੰਡਾਂ ਦੇ ਵਿੱਚ ਕਮੇਟੀਆਂ ਲਗਾਈਆਂ ਜਾ ਰਹੀਆਂ ਨੇ। ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਘਰਾਂ ਘਰਾਂ ਦੇ ਵਿੱਚ ਜਾ ਕੇ ਕਿ ਘਰਾਂ ਤੋਂ ਬਾਹਰ ਆਓ ਔਰ ਬਾਬਾ ਸਾਹਿਬ ਬਾਰੇ ਜਿਹੜੀ ਹੈ ਜਾਣਕਾਰੀ ਲਓ ਕਿ ਉਹਨਾਂ ਨੇ ਔਰਤਾਂ ਨੂੰ ਬਹੁਤ ਵੱਡਾ ਜਿਹੜਾ ਵਾ ਅਧਿਕਾਰ ਲੈ ਕੇ ਦਿੱਤਾ ਹੈ, ਔਰਤਾਂ ਨੂੰ ਜਿਹੜਾ ਹੈ ਉਹਨਾਂ ਨੇ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ ਹੈ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਰਹਿਬਰ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਹੈ, ਉਹਨੂੰ ਧੂਮਧਾਮ ਨਾਲ ਮਨਾਈਏ ਔਰ ਆਪਣੇ ਦੇਸ਼ ਵਿੱਚ ਸਾਰਿਆਂ ਨੂੰ ਜਾਗਰੂਕ ਕਰੀਏ ਔਰ ਜਿਹੜੇ ਸਾਡੇ ਰਹਿਬਰਾਂ ਦੇ ਬਾਰੇ ਗਲਤ ਮਲਤ ਬੋਲਦੇ ਨੇ, ਉਹਨਾਂ ਨੂੰ ਦਿਖਾ ਦਈਏ ਵੀ ਅਸੀਂ ਆਪਣੇ ਰਹਿਬਰਾਂ ਲਈ ਜੀਂਦੇ ਆ, ਜਿਨ੍ਹਾਂ ਨੇ ਸਾਨੂੰ ਜੀਣ ਦਾ ਅਧਿਕਾਰ ਦਿੱਤਾ ਹੈ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ ਹੈ, ਉਹਨਾਂ ਦੇ ਜਿਹੜੇ ਜਨਮ ਦਿਹਾੜੇ ਨੇ ਉਹ ਅਸੀਂ ਮਨਾ ਰਹੇ ਹਾਂ। ਸੋ ਇਹ ਉਪਰਾਲਾ ਜਿਹੜਾ ਹੈ ਸਾਡੇ ਸੰਤ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਉਹਨਾਂ ਵੱਲੋਂ ਜਿਹੜਾ ਔਰਤਾਂ ਨੂੰ ਵੀ ਜਿਹੜਾ ਅਵੇਅਰਨੈਸ ਕੀਤਾ ਜਾ ਰਿਹਾ ਹੈ ਕਿ ਜਥੇਬੰਦੀ ਦੇ ਵਿੱਚ ਆ ਕੇ ਸਮਾਜ ਨੂੰ ਅਹ, ਜਿਹੜਾ ਅਤਿਆਚਾਰ ਹੋਏ ਨੇ, ਉਹਨੂੰ ਰੋਕਿਆ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ। ਸ੍ਰੀ।